ਕਿੱਥੇ ਦੋ ਜਾਣਕਾਰੀ ਇੱਕ ਹਾਸਾ ਵਾਪਰਿਆ دیر ਰਾਤ ਕਿਹਦਾ ਹਾਸਾ ਹੋਇਆ ਕਿੰਨੇ ਠਿੰਜੜਾ ਹੁਣ ਤੱਕ ਟਰੱਕ ਵੀ ਜਿਹੜਾ ਨਿਕਲ ਸਕਿਆ ਕਿ ਇਸ ਦੀ ਹੈ ਸਾਨੂੰ ਰਾਤ ਪੜਾ ਲੱਗਾ ਜੀ ਕੋਈ ਮੋਟਰਸਾਈਕਲ ਨੂੰ ਟਕਰਾ ਕੇ ਤੇ ਟਰੱਕ ਡਿੱਗਾ ਆਪਣਾ ਛੱਪੜ ਚ ਤੇ ਰਾਤ ਨੂੰ ਕੋਈ ਸਾਧਨ ਨਹੀਂ ਮਿਲਿਆ ਕੋਈ ਕਢਰ ਵਾਸਤੇ ਤੇ ਹੁਣ ਕਢ ਰਹੇ ਆ ਤੇ ਜਿਹੜੇ ਜ਼ਖਮੀ ਹੋ ਦਾਖਲ ਹੈ ਜੀ ਹਸਪਤਾਲ ਤੇ ਕਿ ਕਿਧਰੋਂ ਆ ਕੇ ਕਿਧਰ ਜਾਣੇ ਟਰੱਕ ਤੇ ਮੋਟਰਸਾਈਕਲ ਵਾਲੇ ਕਿਧਰ ਆ ਕੇ ਕਿਧਰ ਜਾਣ ਜਿਹੜੇ ਮੁੱਤ ਸਿੰਘ ਆ ਰਿਹਾ ਦੁਆਰੇ ਸੀ ਆਪਣੇ ਦਸਾਂਹੇ ਰੋਡ ਤੋਂ ਥੱਲੇ ਉਹ ਜੀ ਰੋਡ ਚੱਨ ਲੱਗੇ ਸੀਗੇ ਤੇ ਟਰੱਕ ਆ ਰਿਹਾ ਸੀ ਧਰਮਗੋਟ ਫੈਕਟਰੀ ਤੋਂ ਮੁਗਲ ਜਾਣ ਲਈ ਕਿੰਨੇ ਜਣੇ ਮੋਟਰਸਾਈਕਲ ਸਵਾਰ ਤਿੰਨ ਜਣੇ ਕੋਣ ਦੀ ਹੱਤ ਕਿਤਾਏ ਆਇਤਲ ਫਿਰਦਾ ਉਥੇ ਆਪਣੇ ਗਾਹੜੀਆਂ ਕੋਈ ਸਾਡ ਨੂੰ ਇਨਫੋਰਮੇਸ਼ਨ ਨਹੀਂ ਆਈ ਫੋਨ ਨੰਬਰ ਇਹ ਜਿਹੜਾ ਸਾਦਾ ਟਰੱਕ ਸੀਗਾ ਕਿਧਰੋਂ ਕੀ ਕੀ ਸਥਿਤੀ ਤੇ ਜਿਹੜਾ ਹੁਣ ਤੱਕ ਨਹੀਂ ਲੱਗਿਆ ਇਹ ਟਰੱਕ ਰੋਡ ਦਾ ਟਰੱਕ ਸੀਗਾ ਬਦਰੀ ਜਿਹੜਾ ਕ੍ਰੈਸ਼ਨ ਤੋਂ ਲੈ ਕੇ ਜਾਂਦਾ ਹੋਰ ਟਰੱਕ ਸੀਗਾ ਤੇ ਉਹਨੂੰ ਕੱਢ ਰਹੇ ਹੁਣ ਟਰੱਕ ਡਰਾਈਵਰ ਦਾ ਪਤਾ ਲੱਗਾ ਨਹੀਂ ਟਰੱਕ ਡਰਾਈਵਰ ਦਾ ਪਤਾ ਲੱਗਾ ਹੁਣ ਕੀ ਹਾਲਾਤ ਆ ਮੌਕੇ ਤੇ ਹੁਣ ਹਾਲਾਤ ਟਰੈਕ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਬਾਹਰ ਛਪੜ ਚੋ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਹਾਈਡਰਾ ਜਿਹੜੀ 12 ਘੰਟੇ ਤੋਂ ਬਾਅਦ ਹੁਣ ਆਈ ਹੈ ਹਾਈਡਰਾ ਨਹੀਂ ਆਈ ਪੁਲਿਸ ਪ੍ਰਸ਼ਾਸਨ ਲੇਟ ਪਹੁੰਚਿਆ ਨਹੀਂ ਰਾਤ ਕੋਈ ਸੱਜਣ ਮਿਲਿਆ ਰਾਤ 12 1 ਵਜੇ ਤੇ ਰਾਤ ਦੇ ਰਾਤ ਕੋਈ ਨਹੀਂ ਆ ਹੁਣ ਹੁਣ ਵੀ ਲੱਗੇ ਕੋਸ਼ਿਸ਼ ਕਰਦੇ ਦੋ ਘੰਟੇ ਵਗੇ ਡੇਢ ਕੋਈ ਦੀ ਦੋ ਜਾਣਕਾਰੀ ਇੱਕ ਹਾਸਾ ਵਾਪਰਿਆ ਦੇਰ ਰਾਤ ਕਿਹਦਾ ਹਾਸਾ ਹੋਇਆ ਕਿੰਨੇ ਠੇਂ ਜੜਾ ਮੋਟਰਟ੍ਰੈਕਟ ਜਿਹੜਾ ਨਿਕਲ ਸਕਿਆ ਕਿ ਇਸ ਤੇ ਆ ਸਰ ਨੂੰ ਰਾਤ ਪਤਾ ਲੱਗਾ ਜੀ ਕੋਈ ਮੋਟਰਸਾਈਕਲ ਨੂੰ ਟਕਰਾ ਕੇ ਤੇ ਕੱਕ ਡਿੱਗਾ ਆਪਣਾ ਛੱਪੜ ਜਾ। ਤੇ ਰਾਤ ਕੋਈ ਸਾਧਨ ਨਹੀਂ ਮਿਲਿਆ ਕੋਈ ਕਢਣ ਵਾਸਤੇ ਤੇ ਹੁਣ ਨੂੰ ਕਢ ਰਹੇ ਆ ਤੇ ਜਿਹੜੇ ਜ਼ਖਮੀ ਹੋ ਉਹ ਦਾਖਲ ਜੀ ਹਸਪਤਾਲ ਤੇ ਕਿ ਕਿਧਰੋਂ ਆ ਕੇ ਕਿਧਰ ਜਾਂਦੇ ਨੇ ਟਰੱਕ ਤੇ ਮੋਟਰਸਾਈਕਲ ਆਲੇ ਕਿਧਰ ਵਾ ਕੇ ਕਿਧਰ ਜਾਂਦਾ ਜਿਹੜੇ ਮੁੱਤ ਸਿੰਘ ਆ ਰਹੇ ਦੁਆਰੇ ਸੀ ਆਪਣੇ ਦਸਾਂਹੇ ਰੋਡ ਤੋਂ ਥੱਲੇ ਉਹ ਦੀ ਰੋਡ ਚੜਨ ਲੱਗੇ ਸੀਗੇ ਤੇ ਟਰੱਕ ਆ ਰਿਹਾ ਸੀ ਧਰਮਗੋੜ ਸੇ ਤੋਂ ਮੋਗਲ ਜਾਣ ਲਈ ਇੰਨੇ ਜਿਹੜੇ ਮੋਟਰਸਾਈਕਲ ਦਾ ਕੰਨੇ ਨੇ ਉਹਨਾਂ ਦੇ ਹੱਥ ਕਿੱਦਾਂ ਹੈ? ਅੱਜ ਤਾਲ ਫਿਰਦਾ ਉਥੇ ਆਪਣੇ ਗਾਹੜੀਆਂ ਕੋਈ ਹਰ ਨੂੰ ਇਨਫਰਮੇਸ਼ਨ ਨਹੀਂ ਆਈ ਉਹ ਨੰਬਰ ਇੱਕ ਜਿਹੜਾ ਸਾਦਾ ਟਰੱਕ ਸੀਗਾ ਕਿਧਰੋਂ ਕੀ ਕੀ ਸਥਿਤੀ ਦੇ ਜਿਹੜਾ ਹੌਨ ਤੱਕ ਨਹੀਂ ਲੱਗਿਆ ਇਹ ਟਰੱਕ ਅਰੋੜ ਦਾ ਟਰੱਕ ਸੀਗਾ ਬਜਰੀ ਜਿਹੜਾ ਕ੍ਰੈਸ਼ਲ ਤੋਂ ਲੈ ਕੇ ਜਾਂਦਾ ਉਹ ਟਰੱਕ ਸੀਗਾ ਤੇ ਉਹਨੂੰ ਕੱਢ ਰਿਆ ਹੁਣ ਟਰੱਕ ਡਰਾਈਵਰ ਦਾ ਪਤਾ ਲੱਗਾ ਨਹੀਂ ਟਰੱਕ ਡਰਾਈਵਰ ਨੂੰ ਪਤਾ ਲੱਗਾ ਹੁਣ ਕੀ ਹਾਲਾਤਾਂ ਮੌਕੇ ਤੇ ਹੁਣ ਹਾਲਾਤ ਟਰੱਕ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਬਾਹਰ ਛੱਪੜ ਚ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਹੈਡਰਾ ਜਿਹੜੀ 12 ਘੰਟੇ ਤੋਂ ਬਾਅਦ ਹੁਣ ਆਈ ਹੈ ਹੈਡਰਾ ਨਹੀਂ ਆਈ ਪੁਲ ਪ੍ਰਸ਼ਾਸਨ ਲੇਟ ਪਹੁੰਚਿਆ ਨਹੀਂ ਰਾਤ ਕੋਈ ਸੱਜਣ ਮਿਲਿਆ ਰਾਤ 12 1 ਵਜੇ ਤੇ ਰਾਤ ਦੇ ਰਾਤ ਕੋਈ ਨਹੀਂ ਆ ਹੁਣ ਹੁਣ ਵੀ ਲੱਗੇ ਕੋਸ਼ਿਸ਼ ਕਰਦੇ 2 ਘੰਟੇ ਹੋ ਗਏ 1/2